ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੂਥ ਮਸ਼ੀਆਵਰ ਕੈਂਪੇਨ ਆ ਦੇ ਵਿੱਚ ਕਮਿਸ਼ਨਰ ਪੁਲਿਸ ਅਮਰ ਸਿੰਘ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ 1 ਕਿਜੀ 1.87 ਗ੍ਰਾਮ ਹੀਰੋਇਨ ਫ੍ਰਾਮ ਕਿਤੀਗੀ ਆਕਿਲੋ 187 ਗ੍ਰਾਮ ਪਰ ਤਾਂ ਜਿਹੜੇ ਸਮਗਲਰਸ ਨੇ ਉਹ ਰੈਸ਼ ਕੀਤੇ ਗਏ ਮੈਂ ਸਮਝਦਾ ਹਾਂ ਬਹੁਤ ਵੱਡਾ ਡਰੱਗ ਟ੍ਰਾਫਿਕ ਦਾ ਬੰਦ ਕੀਤਾ ਗਿਆ ਜਿਹੜਾ ਕਰਾਸ ਬਾਰਡਰ ਡਰੋਨ ਰਾਹੀਂ ਕਨਸਾਈਨਮੈਂਟਸ ਪੁਸ਼ ਹੋ ਰਹੀਆਂ ਆ ਅਕ੍ਰੋਸ ਦ ਇੰਟਰਨੈਸ਼ਨਲ ਬਾਰਡਰ ਉਹ ਸਾਰਾ ਜਿਹੜਾ ਸਿੰਡੀਕੇਟ ਹੈ ਤੇ ਸਾਰਾ ਬਸਟ ਕੀਤਾ ਗਿਆ ਦੇ ਵਿੱਚ ਛਾਟਾ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜਾ ਸੋਨੀ ਸਿੰਘ ਜੇਲੀਆ ਸੋਨੀ ਇੱਕ ਅੰਡਰਸਟ੍ਰਕਟ ਸਾਡਾ ਸਪਲਾਈਰ ਵੀ ਇਹਨੂੰ ਅਰੈਸਟ ਕੀਤਾ ਸੀਗਾ ਔਰ ਇਹ ਇੱਕ ਲਾਚਨਾਂ ਵਿੱਚ ਇਹ ਮੁਕਦਮੇ ਦਰ ਗਿਆ ਇਨਕਲੂਡਿੰਗ ਕਮਰਸ਼ੀਅਲ ਕੁਆਂਟੀਟੀ ਜਿਵਿੰਦਰ ਇਹ ਜਿਹੜੇ ਮੁਕੱਦਮੇ ਨੇ ਵਕਫ ਵਕ ਥਾੜਿਆ ਕਿ ਐਨਟੀਐਫ ਮੋਹਲੀ ਮਕੂਲਪੁਰਾ ਛਾਟਾ ਕੈਂਟੋਨਮੈਂਟ ਔਰ ਸਿਵਲ ਲਾਈਫ ਇਸ ਥਾਣੇ ਦੇ ਖਿਲਾਫ ਅਲੱਗ-ਅਲੱਗ ਮੁਕੱਦਮੇ ਦਰਜ ਹੈ ਔਰ ਇੱਕ ਕਾਫੀ ਬਦਨਾਮ ਹੀਰੋਇਨਸ ਸਮਗਲਰ ਹੈ ਇਸ ਬਾਅਦ ਉਚਕਿਚ ਦੇ ਵਿੱਚ ਅੱਗੇ ਗੱਲ ਚੱਲੀ ਔਰ ਜਿਹੜੇ ਪਾਸੇ ਸਮਗਲਰ ਹੈ ਇੱਕ ਚਾਹਤ ਜਿਹਦਾ ਨਾਮ ਚੱਲ ਰਿਹਾ ਔਰ ਇਹਨਾਂ ਨੇ ਫੋਨ ਦੇ ਵਿੱਚ ਵੀ ਆਪਣੇ ਫੀਡ ਚੱਤਾ ਹੀ ਕੀਤਾ ਹੋਇਆ ਉਹਦੇ ਮਾਦਮ ਨਾਲ ਇਹਦਾ ਕੰਟੈਕਟ ਆਪਸ ਹੋਇਆ ਗੁਰਸੇਵਕ ਸਿੰਘ ਨਰਾਜ ਨਾਲੇ ਦਾ ਰਹਿਣ ਵਾਲਾ 24 ਸਾਲ ਦਾ ਹੈਗਾ ਪ੍ਰਾਈਵੇਟ ਟੀਚਰ ਦਾ ਕੰਮ ਕਰਦਾ ਇਹ ਅਰੈਸਟ ਕੀਤਾ ਗਿਆ ਇਹ ਵੀ ਉਹ ਆਟਲੋ ਜਿਹੜੀ ਹੈ ਰੇਮ ਬ੍ਰਾਂਡ ਕੀਤੀ ਗਈ ਜਿਹੜੀ ਮੋਢਲੀ ਪੁਛਗੈਤ ਤੋਂ ਗੱਲਾਂ ਸਾਹਮਣੇ ਆਈਆਂ ਹੈ ਇਹ ਬੜਾ ਨਵਾਂ ਮੋਡ ਉਸਪਰੈਂਡੀ ਇਹਨਾਂ ਨੇ ਅਪਣਾਇਆ ਹੋਇਆ ਸੀ ਜਿਹੜਾ ਗੁਰਸੇਵਕ ਹੈ ਇਹ ਬੇਸਿਕਲੀ ਕਿਸੇ ਘਰ ਦੀਆਂ ਤੇ ਜਾ ਕੇ ਜਿਹੜੀ ਐ ਅਪਾਇਨਟਮੈਂਟ ਨਹੀਂ ਸੀ ਰੱਖਦਾ ਹੋਟਲ 'ਚ ਕਮਰਾ ਲੈ ਲੈਂਦਾ ਸੀ ਬੈਗ 'ਚ ਪਾ ਕੇ ਲੈ ਕੇ ਜਾ ਕੇ ਉੱਥੇ ਡੰਪ ਕਰ ਦਿੰਦਾ ਸੀ ਕਿਸੇ ਨੂੰ ਸ਼ੱਕ ਹੀ ਨਹੀਂ ਪੈਂਦਾ ਉਸ ਤੋਂ ਬਾਅਦ ਭੀੜ-ਪੜੱਕੇ ਵਾਲਾ ਏਰੀਆ ਚੂਜ਼ ਕੀਤਾ ਕਰਦੇ ਸੀ ਕਿ ਜੇ ਬਾਜ਼ਾਰ ਹੋਵੇ ਜਾਂ ਲੋਕਾਂ ਦਾ ਆਮਦਤ ਹੋਵੇ ਔਰ ਡੇ ਟਾਈਮ ਜਦੋਂ ਔਰ ਕਿਸੇ ਨੂੰ ਡਾਊਟ ਨਾ ਹੋਵੇ ਕਿਉਂਕਿ ਇਹਨੂੰ ਲੱਗਦਾ ਸੀ ਕਿ ਸ਼ਾਮ ਨੂੰ ਜਾਂ ਮਿਹਰੇ ਹੋਏ ਲੇਟ ਜਾਂਦੇ ਆ ਜਾਂ अर्ਲੀ ਮਾਰਨਿੰਗ ਉੱਤੇ ਪੁਲਿਸ ਸਸਪੈਕਟ ਕਰੇਗੀ ਸੋ ਆਮ ਜਿਵੇਂ ਲੋਕ ਕਿਵੇਂ ਜਾਂਦੇ ਆਉਂਦੇ ਆ ਬਾਜ਼ਾਰਾਂ ਦੇ ਵਿੱਚ ਆਪਣੇ ਕੰਮ ਧੰਮਿਆਂ ਵਾਸਤੇ ਉਸ ਤਰ੍ਹਾਂ ਜਾ ਕੇ ਔਰ 12 ਵਜੇ ਦਾ ਚਾਚਾ 스ਮਗਲਰ ਹੈ ਉਹ ਜਗਾ ਦੱਸਦਾ ਸੀ ਕਿ ਫਲਾਨੀ ਜਗ੍ਹਾ ਤੇ ਖਾਣਾ ਹੈ ਬੰਦਾ ਇਸ ਤਰ੍ਹਾਂ ਦੀ ਹੁੱਲੀਆ ਦਾ ਤੁਹਾਨੂੰ ਮਿਲੇਗਾ ਉਹਨੂੰ ਜਾ ਕੇ ਹੈਂਡਓਵਰ ਕੀਤੀ ਹੈ ਇਹਨਾਂ ਨੂੰ ਜਿਹੜੇ ਬਾਕੀ ਸਾਥੀ ਨੇ ਵਿਸ਼ਾਲਦੀਪ ਇਹ ਵੀ ਦੇਰ ਬਾਬਾ ਨਾਨਕ ਰੋਡ ਅਜਨਾਲਾ ਦਾ ਰਹਿਣ ਵਾਲਾ 19 ਸਾਲ ਦਾ ਹੈਗਾ ਦੂਜਾ ਗੁਰਪ੍ਰੀਤ ਸਿੰਘ ਇਹ ਵੀ ਅਜਨਾਲਾ ਦਾ ਹੀ ਹੈ ਇਹ 39 ইয়ার্স ਦਾ ਖੇਤੀਬਾੜੀ ਦਾ ਕੰਮ ਕਰਦੇ ਆ ਵਿਸ਼ਾਲਦੀਪ ਦੇ ਖਿਲਾਫ ਸਲੀਮ ਕਾਬਰੀ ਲੁਧਿਆਣਾ ਦੇ ਵਿੱਚ ਵੀ ਹਰੋਇਨ ਦਾ ਮੁਕੱਦਮਾ ਦਰਜ ਹੈ ਠਾਣੇ 'ਚ ਅਰਸ਼ਦੀਪ ਜਿਹੜਾ ਹੈਗਾ ਹੈ ਤੇ ਅਜਨਾਲਾ ਦਾ ਹੀ ਹੈ ਰਹਿਣਾ 20 ਸਾਲ ਦਾ ਇਹਦਾ ਚਾਹ ਦੀ ਦੁਕਾਨ ਕਰਦਾ ਹੈ ਰਮਬਾ ਸੁਰਖਾਫੀ ਹਰਵਿੰਦਰ ਮਕਦਮਾ ਦਰਜ ਹੈ ਅਮਰਸਰ ਰੂਲੰਡ ਵਿੱਚ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੇ ਜਿਹੜੇ ਰੁਆਏ ਡੀਸੀਪੀ ਹਰਵਿੰਦਰਪਾਲ ਜੀ ਹਰਪਾਲ ਜੀ ਸਾਡੇ ਏਡੀਸੀਪੀ ਜਗਵਿੰਦਰ ਜੀ ਏਸੀਪੀ ਵੈਸ ਸ਼ਿਵਦਰਸ਼ਨ ਤੇ ਵਿਨੋਦ ਕੁਮਾਰ ਐਸਐਸਓ ਛਾੜਾ ਤੋਂ ਮੇਰੀ ਟੀਮ ਨੂੰ ਮੁਬਾਰਕਬਾ ਦਿੰਦਾ ਹੈ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਔਰ ਇਹ ਵਿੱਚ ਜਿਹੜੀ ਹੋਰ ਇੰਪੋਰਟੈਂਟ ਗੱਲ ਹੈ ਕਿ ਫਲੱਡਸ ਨੂੰ ਦੇਖਦੇ ਹੋਏ ਉਸ ਤੋਂ ਬਾਅਦ ਇਹ ਵੱਡੀ ਰਿਕਵਰੀ ਹੋਈ ਹੈ ਔਰ ਇਹ ਡਰੋਨ ਦੇ ਮਾਧਮ ਨਾਲ ਇਹਨਾਂ ਨੇ ਦੇਖਿਆ ਕਿ ਕਾਫੀ ਪਾਣੀ ਏਰੀਆ ਦੇ ਵਿੱਚ ਜਗਾ ਕਨਫਾਈਨਮੈਂਟਸ ਮੰਗਵਣੀਆਂ ਤੇ ਚੁਕਣੀਆਂ ਸੌਖੀਆਂ ਨਹੀਂ ਕਿਉਂਕਿ ਕਾਫੀ ਜਿਆਦਾ ਬਾਰਡਰ ਦੇ ਉੱਤੇ ਫਰਟ ਹੋਇਆ ਗੱਜ ਦਾ ਤੇ ਉਸ ਗੱਲ ਦਾ ਵੀ ਇਹਨਾਂ ਨੇ ਫਾਇਦਾ ਉਠਾਇਆ ਔਰ ਇਹ ਵੀ ਅਸੀਂ ਸਾਰੀਆਂ ਆਪਣੀਆਂ ਜਿਹੜੀਆਂ ਦੂਸਰੀਆਂ ਯੂਨਿਟਸ ਤੋਂ ਤੇ ਇਹਨਾਂ ਚੀਜ਼ ਨਾਲ ਸ਼ੇਅਰ ਕਰਾਂਗੇ ਅੱਜ ਕਿ ਕਿਸ ਤਰ੍ਹਾਂ ਇਹ ਮੋਡਸ ਪ੍ਰੈਂਡ ਜਿਹੜਾ ਇਹਨਾਂ ਗੱਜ ਨੂੰ ਕਿਤੇ ਤਾਂ ਲੋਕ ਇਹਦੀ ਕੁਦਰਤੀ ਆਫਤਾ ਦੇ ਵਿੱਚ ਇੱਕ ਦੂਜੇ ਦੀ ਮਦਦ ਕਰ ਰਹੇ ਤੇ ਇਹ ਜਿਹੜੇ ਕ੍ਰਿਮੀਨਲ ਬੰਦੇ ਐ ਇਸ ਤਰ੍ਹਾਂ ਦੀ ਜਿਹੜੀ ਆਪਣੇ ਨਫੇਰੀਅਸ ਐਕਟੀਵਿਟੀਜ਼ ਉਹਨੂੰ ਇਲੈਗਲ ਐਕਟੀਵਿਟੀਜ਼ ਤੋਂ ਪਿਆਬਦੇ